Aam Aadmi party ਦਾ ਹੈ, ਉਹਨਾਂ ਦੇ ਇੱਕ ਇਕਲੌਤੇ ਵਿਧਾ ਜਿਹੜੇ ਐਮਪੀ ਨੇ, ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ ਆਏ ਕਾਂਗਰਸ ਤੋਂ, ਸਾਰੀ ਦੁਨੀਆ ਜਾਣਦੀ ਹੈ। ਉਹਨਾਂ ਦੀ ਉਹ ਸਟੇਟਮੈਂਟ ਕਿ ਜੇ ਹੁੰਦਾ ਸਮਝੌਤਾ ਕਾਂਗਰਸ ਦੇ ਨਾਲ ਹੋ ਜਾਂਦਾ ਪੰਜਾਬ ਦੇ ਅੰਦਰ ਵੀ ਤਾਂ ਚੰਗੀ ਗੱਲ ਹੋਣੀ ਸੀ, ਇਹਨੂੰ ਕਿਵੇਂ ਦੇਖਿਆ ਜਾਵੇ? ਕਿਉਂਕਿ ਇਹਨਾਂ ਨੂੰ ਇਹ ਸਮਝਿਆ ਜਾਵੇ ਕਿ ਹਾਲੇ ਪੋਲੀਟੀਕਲ aam aadmi party ਦਾ ਫਾਇਦਾ ਕਰਨਾ ਚਾਹੁੰਦੇ ਆ ਪੋਲੀਟੀਕਲ ਤੌਰ ਦੇ ਉੱਤੇ ਤਾਂ, ਜਾਂ ਫਿਰ ਉਹਨਾਂ ਨੂੰ ਹਾਲੇ ਵੀ ਥੋੜਾ ਬਹੁਤਾ ਪਿਆਰ ਕਾਂਗਰਸ ਨਾਲ ਹੈ?
ਨਹੀਂ, ਪਿਆਰ ਨਹੀਂ ਹੈਗਾ, ਹਾਰ ਸਾਹਮਣੇ ਦਿਖ ਰਹੀ ਹੈਗੀ ਆ। ਅੱਗੇ ਬਾਈ ਇਲੈਕਸ਼ਨ ਦੇ ਵਿੱਚ ਸੁਸ਼ੀਲ ਰਿੰਕੂ ਦਾ ਦਾਅ ਲੱਗ ਗਿਆ, ਹੁਣ ਦਾਅ ਨਹੀਂ ਲੱਗਣਾ ਗਾ, ਹੁਣ ਤੁਹਾਡੀ ਪਰਫਾਰਮੈਂਸ ਹੈ, ਕਿਉਂਕਿ ਲਗਭਗ ਨੌ ਮਹੀਨੇ ਤੇ ਹੋ ਹੀ ਗਏ ਆ। ਹੁਣ ਪਰਫਾਰਮੈਂਸ ਸੁਸ਼ੀਲ ਰਿੰਕੂ ਦੀ ਵੀ ਹੈ ਤੇ ਸੁਸ਼ੀਲ ਰਿੰਕੂ ਦੀ ਪਰਫਾਰਮੈਂਸ ਹੈਗੀ ਨੌ ਮਹੀਨਿਆਂ ਦੀ, ਦਸ ਮਹੀਨਿਆਂ ਦੀ, ਸਰਕਾਰ ਦੀ ਹੈਗੀ ਹੈ ਚੌਵੀ ਮਹੀਨਿਆਂ ਦੀ ਪਰਫਾਰਮੈਂਸ ਹੈ। ਇਸ ਕਰਕੇ ਉਹਨੂੰ ਲੱਗਦਾ ਕਿ ਜੇ ਗੱਠਜੋੜ ਹੋ ਜਾਂਦਾ, ਜੇ ਤੇ ਕੁਝ ਵੀ ਹੁੰਦਾ, ਜੇ ਦੇ ਨਾਲ ਤਾਂ ਨਹੀਂ ਸਿਆਸਤ ਚੱਲਦੀ, ਜੇ ਦੇ ਨਾਲ ਤਾਂ ਨਹੀਂ ਜ਼ਿੰਦਗੀ ਚੱਲਦੀ ਹੈ ਨਾ, ਉਹ ਨਹੀਂ ਆ। ਹੁਣ ਸਵਾਲ ਹੈ, ਉਹਨੂੰ ਲੱਗਦਾ ਕਿ ਇੱਥੋਂ ਕਾਂਗਰਸ ਪਾਰਟੀ ਨੇ ਤਾਰ ਦੇਣਾ ਵਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਤੇ ਉੱਥੇ ਉਸ ਏਰੀਆ ਦੇ ਵਿੱਚ ਅੱਠ ਐਸਸੀ ਭਾਈਚਾਰੇ ਦੇ ਵੱਡੇ ਵੱਡੇ ਡੇਰੇ ਨੇ, ਜਿੱਥੇ ਚਰਨਜੀਤ ਚੰਨੀ ਦੀ ਬਹੁਤ ਵੱਡੀ ਉਹਨੂੰ ਲੋਕੀ ਪਿਆਰ ਕਰਦੇ ਨੇ, ਪਸੰਦ ਕਰਦੇ ਨੇ। ਇਸ ਕਰਕੇ ਇਹਨਾਂ ਲੱਗਦਾ ਸੀ ਕਿ ਉਹ ਅੱਜ ਕੱਲ੍ਹ ਨਹੀਂ ਤੇ ਇਹਨੂੰ ਸਟੇਟਮੈਂਟ ਦੇਣ ਦੀ ਕੀ ਲੋੜ ਹੈ ਰਿੰਕੂ ਸਾਹਿਬ ਨੂੰ? ਜਦ ਤੁਸੀਂ ਆਮ ਆਦਮੀ ਪਾਰਟੀ ਚ ਆ ਗਏ, ਆਮ ਆਦਮੀ ਪਾਰਟੀ ਦੇ ਐਮਪੀ ਬਣ ਗਏ ਹੋ, ਤਾਂ ਉਹੀ ਉਮੀਦਵਾਰ, ਤੇ ਤੁਹਾਨੂੰ ਹੁਣ ਗੱਠਜੋੜ ਕਰਨ ਦੀਆਂ ਗੱਲਾਂ ਕੀ ਕਰਨ ਦੀ ਕੀ ਲੋੜ? ਜਦ ਤੁਹਾਡਾ ਸੀਐਮ ਕਹਿ ਰਿਹਾ ਕਿ ਅਸੀਂ ਤੇਰਾਂ ਦੇ ਤੇਰਾਂ ਜਿੱਤਣੀਆਂ, ਸਾਨੂੰ ਗੱਠਜੋੜ ਕਰਨ ਦੀ ਲੋੜ ਨਹੀਂ, ਤੇ ਤੁਸੀਂ ਫਿਰ ਗੱਠਜੋੜ ਵਾਲੀ ਬੀਨ ਵਜਾਈ ਜਾ ਰਹੇ ਹੋ। ਹਾਲਾਂਕਿ ਤਿੰਨ ਦਿਨ ਉਹ ਗਾਇਬ ਰਹੇ, ਚਰਚਾ ਕਿਤੇ ਬੀਜੇਪੀ 'ਚ ਨਾ ਭੱਜ ਜਾਣ, ਫਿਰ ਤੁਸੀਂ ਆ ਕੇ ਮੁੱਖ ਮੰਤਰੀ ਨਾਲ ਫੋਟੋ ਵੀ ਦਿਖਾਉਂਦੇ ਕਿ ਨਹੀਂ ਮੈਂ ਆਮ ਆਦਮੀ ਆਪ 'ਚ ਹੀ ਹਾਂ ਜੀ, ਮੈਂ ਨਹੀਂ ਛੱਡ ਕੇ ਜਾਵਾਂਗਾ। ਹੁਣ ਜਿਹੜੀ ਉਹਨਾਂ ਨੇ ਕੱਲ੍ਹ ਇੱਕ ਜਲੰਧਰ ਦੇ ਦਿੱਤੇ ਇੰਟਰਵਿਊ ਦੇ ਵਿੱਚ ਇਹ ਜ਼ਿਕਰ ਕਰ ਦਿੱਤਾ ਕਿ ਜੇ ਗੱਠਜੋੜ ਹੋ ਜਾਂ ਹੋਵੇ ਤੇ ਦੋਨਾਂ ਪਾਰਟੀਆਂ ਨੂੰ ਫਾਇਦਾ, ਫਾਇਦਾ ਤੇ ਕਾਂਗਰਸ ਨੂੰ ਨਹੀਂ, ਕਾਂਗਰਸ ਦਾ ਨੁਕਸਾਨ, ਫਾਇਦਾ ਤੇ ਤੁਹਾਨੂੰ ਤੁਹਾਨੂੰ ਹੋਣਾ ਕਿ ਜਿਹੜਾ ਚੌਵੀ ਮਹੀਨਿਆਂ ਦੇ ਵਿੱਚ ਰਲ ਕੇ ਤੁਹਾਡੀ ਦੁਬਾਰਾ ਤੁਹਾਡੇ ਐਮਪੀ ਜਿੱਤੇ ਜਾਣੇ ਸੀ। ਇਸ ਕਰਕੇ ਇੱਕ ਪਾਸੇ ਦੇ ਸੀਐਮ ਸਾਹਿਬ ਨੇ ਕਹਿੰਦੇ ਕਿ ਤੇਰਾਂ ਜਿੱਤਣੀਆਂ, ਦੂਜਾ ਉਹਨਾਂ ਨੇ ਅੱਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ, ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਅੱਠਾਂ ਜਾਣੇ ਨੇ ਸਿਵਾਏ ਰਿੰਕੂ ਤੋਂ, ਸੱਤਾਂ ਨੇ ਤੇ ਪ੍ਰਚਾਰ ਸ਼ੁਰੂ ਕਰਤਾ। ਤੇ ਅੱਜ ਸੀਐਮ ਸਾਹਿਬ ਦੀ ਸਟੇਟਮੈਂਟ ਕੀ ਆ ਗਈ ਕਿ ਮੈਂ ਅਗਲੇ ਦਿਨਾਂ ਤੱਕ ਪੰਜਾਂ ਦਿਨਾਂ ਤੱਕ ਪੰਜ ਹੋਰ ਉਮੀਦਵਾਰਾਂ ਦਾ ਐਲਾਨ ਕਰ ਦੇਣਾ ਹੈਗਾ। ਤੇ ਫਿਰ ਇਸ ਸਥਿਤੀ ਦੇ ਵਿੱਚ ਜਦੋਂ ਪ੍ਰਚਾਰ ਸ਼ੁਰੂ ਹੋ ਚੁੱਕਾ, ਲੋਕਾਂ ਨੇ ਢੋਲ ਵੀ ਵਜਾ ਦਿੱਤੇ ਤੁਹਾਡੇ ਵੀ ਤੁਹਾਨੂੰ ਟਿਕਟ ਮਿਲ ਗਈ ਆ, ਹਾਰ ਤੁਸੀਂ ਗਲਾਂ ਦੇ ਵਿੱਚ ਪਵਾ ਲਏ ਨੇ ਹੈਂ, ਤੇ ਫਿਰ ਹੁਣ ਵੀ ਤੁਹਾਨੂੰ ਆਸ ਆ ਜੇ ਗੱਠਜੋੜ ਹੋ ਜੇ, ਕਹਿੰਦੇ ਕਿ ਕਾਂਗਰਸ ਨੂੰ ਵੀ ਫਾਇਦਾ ਤੇ ਆਪ ਨੂੰ ਵੀ ਫਾਇਦਾ। ਹੁਣ ਇਸ ਮਸਲੇ ਦੇ ਵਿੱਚ ਤੇ ਆਮ ਆਦਮੀ ਪਾਰਟੀ ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਆ, ਕਿਉਂਕਿ ਨਿੱਜੀ ਰਾਏ ਨਹੀਂ ਹੋ ਸਕਦੀ ਸੁਸ਼ੀਲ ਰਿੰਕੂ ਦੀ ਇਸ ਮਸਲੇ ਤੇ, ਕਿਉਂਕਿ ਉਹ ਐਮਪੀ ਆ, ਐਮਪੀ ਉਹ ਪਲੱਸ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ। ਤੇ ਇਹ ਮਸਲੇ 'ਚ ਬੋਲਣ ਆਮ ਆਦਮੀ ਪਾਰਟੀ ਦੇ ਬੁਲਾਰੇ ਬੋਲਣ, ਮੁੱਖ ਬੁਲਾਰੇ ਬੋਲਣ, ਸੀਐਮ ਸਾਹਿਬ ਬੋਲਣ ਕਿ ਜਿਹੜੇ ਤੁਹਾਡੇ ਐਮਪੀ ਚੁਣੇ ਹੋਏ ਐਮਪੀ ਅਗਰ ਉਹ ਕਹਿੰਦੇ ਕਿ ਗੱਠਜੋੜ ਹੋਣਾ ਚਾਹੀਦਾ, ਕਿਉਂ ਹੋਣਾ ਚਾਹੀਦਾ, ਪੰਜਾਬ ਦੀ ਜਨਤਾ ਨੂੰ ਦੱਸਿਆ ਜਾਵੇ। ਦਿੱਲੀ ਦੇ ਵਿੱਚ ਗੱਠਜੋੜ ਆ, ਹਰਿਆਣੇ ਦੇ ਵਿੱਚ ਹੋ ਗਿਆ, ਚੰਡੀਗੜ੍ਹ ਦੇ ਵਿੱਚ, ਉਹ ਐਗਜ਼ਾਮਪਲ ਦੇ ਰਹੇ ਕਿ ਅਸੀਂ ਦੇਖੋ ਜੀ ਗੱਠਜੋੜ ਹੋ ਗਿਆ, ਕਿੱਡਾ ਵਧੀਆ ਹੋ ਗਿਆ, ਸਾਡਾ ਮੇਅਰ ਬਣ ਗਿਆ।
ਤੇ ਇਸ ਕਰਕੇ ਉਹਨੂੰ ਕਹਿੰਦੇ ਉਹਨਾਂ ਦੇ ਹੈ, ਇਹਦਾ ਮਤਲਬ ਕੀ ਉਹ ਉਹਦੇ ਵਿਚਾਰ ਨੇ ਜਾਂ ਪਾਰਟੀ ਦੇ ਵਿਚਾਰ ਨੇ, ਜਾਂ ਇਹ ਤਾਂ ਨਹੀਂ ਹੈਗਾ ਕਿ ਪੰਜਾਬ ਦੇ ਲੋਕਾਂ ਨੂੰ ਮੁੜ ਤੋਂ ਬੇਵਕੂਫ ਬਣਾਉਣ ਵਾਸਤੇ ਇਹ ਜਿਹੜਾ ਆਮ ਆਦਮੀ ਪਾਰਟੀ ਔਰ ਕਾਂਗਰਸ ਨੇ ਢਕਵੰਜ ਰਚਿਆ ਗਿਆ ਵੀ ਮੰਨ ਲਓ ਤਿੰਨ ਸਟੇਟਾਂ ਦੇ ਵਿੱਚ ਗੱਠਜੋੜ ਹੋ ਗਿਆ, ਹੋ ਸਕਦਾ ਕਿ ਫਿਰ ਇੱਥੇ ਕੀ ਕਰਨ ਕਿ ਅੰਦਰ ਖਾਤੇ ਬਾਅਦ ਚ ਕਰਨਗੇ, ਉੱਥੇ ਆਪ ਨੂੰ ਜਿਤਾ ਦਿੰਦੇ ਆ, ਉੱਥੇ ਕਾਂਗਰਸ ਨੂੰ ਜਿਤਾ ਦਿੰਦੇ, ਕਿਤੇ ਇਹ ਤਾਂ ਨਹੀਂ ਖਿਚੜੀ ਪਕਾਈ ਜਾ ਰਹੀ ਹੈਗੀ। ਔਰ ਇਸ ਮਸਲੇ ਦੇ ਵਿੱਚ ਹਾਲੇ ਤੱਕ ਕਾਂਗਰਸ ਪਾਰਟੀ ਦਾ ਵੀ ਕੋਈ ਆਇਆ ਨਹੀਂ ਹੈਗਾ, ਨਹੀਂ ਤੇ ਬੰਦਾ ਕਹਿ ਹੀ ਦਿੰਦਾ, ਘੱਟੋ ਘੱਟ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਕਹਿਣਾ ਚਾਹੀਦਾ ਸੀ ਜਾਂ ਐਲਓਪੀ ਨੂੰ, ਲੀਡਰ ਆਫ ਆਪੋਜੀਸ਼ਨ, ਵਿਰੋਧੀ ਧਿਰ ਦੇ ਨੇਤਾ ਨੂੰ ਕਹਿਣਾ ਚਾਹੀਦਾ ਸੀ ਕਿ ਜਿਹੜੇ aam aadmi party ਦੇ ਸੁਸ਼ੀਲ ਰਿੰਕੂ ਸਟੇਟਮੈਂਟ ਦੇ ਰਹੇ ਨੇ, ਉਹਨਾਂ ਨੂੰ ਹਾਰ ਸਤਾ ਰਹੀ, ਹਾਰ ਦਾ ਡਰ, ਘੱਟੋ ਘੱਟ ਇੱਕ ਪੋਲੀਟੀਕਲ ਸਟੇਟਮੈਂਟ ਤੇ ਦੇ ਸਕਦੇ ਨੇ, ਪਰ ਉਹ ਵੀ ਚੁੱਪ ਨੇ। ਮਤਲਬ ਤਾੜੀ ਇੱਕ ਹੱਥ ਨਾਲ ਨਹੀਂ ਵੱਜ ਰਹੀ ਹੈਗੀ। ਜਾਂ ਕੀ ਪਤਾ ਜਿਹੜੇ ਤਿੰਨ ਦਿਨ ਸੁਸ਼ੀਲ ਕੁਮਾਰ ਰਿੰਕੂ ਕਿਤੇ ਗਾਇਬ ਰਹੇ ਨੇ, ਕਿਹਦੇ ਕਿਹਦੇ ਨਾਲ ਮੀਟਿੰਗ ਕੀਤੀ ਆ, ਕਿਤੇ ਜਿਹੜੀ ਮੀਟਿੰਗ ਦੇ ਵਿੱਚ ਚਰਚਾ ਹੋਈ ਕਿਤੇ ਉਹ ਤਾਂ ਨਹੀਂ ਬੋਲ ਰਹੇ ਵਿੱਚ। ਇਹ ਸਥਿਤੀ ਤੇ ਸਪਸ਼ਟ ਹੋਣੀ ਚਾਹੀਦੀ ਹੈਗੀ ਕਿ ਕੀ ਵਾਕਈ ਇਹ ਇਹਨਾਂ ਦਿਨਾਂ ਦੇ ਵਿੱਚ ਜਦ ਇੱਕ ਪਾਰਟੀ ਨੇ ਅੱਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ, ਉਹਦੇ ਦੇ ਵਿੱਚ ਕੀ ਇਹ ਗੱਠਜੋੜ ਦੁਬਾਰਾ ਹੋ ਸਕਦਾ ਹੈਗਾ, ਜਾਂ ਇਹ ਹੋ ਸਕਦਾ ਕਿ ਪੰਜਾਬ ਦੀ ਜਨਤਾ ਨੂੰ ਮੁੜ ਤੋਂ ਬੇਵਕੂਫ ਬਣਾਉਣ ਵਾਸਤੇ ਕਾਂਗਰਸ ਪਾਰਟੀ ਜਾਂ ਫਿਰ ਆਮ ਆਦਮੀ ਪਾਰਟੀ ਨੇ ਕੋਈ ਨੀਤੀ ਜਾਂ ਸਕੀਮ ਘੜੀ ਹੋਣੀ ਆ। ਇਹ ਤਾਂ ਹੋ ਨਹੀਂ ਸਕਦਾ ਕਿ ਦਿੱਲੀ ਵੀ ਹੋ ਗਿਆ, ਹਰਿਆਣੇ ਵੀ ਹੋ ਗਿਆ, ਚੰਡੀਗੜ੍ਹ ਵੀ ਹੋ ਗਿਆ, ਫਿਰ ਪੰਜਾਬ ਦੇ ਵਿੱਚ ਤੇ ਪੰਜਾਬ 'ਚ ਹੋ ਸਕਦਾ ਫਿਰ ਲੋਕ ਦਿਖਾਵ ਹੋਵੇ, ਜਾਂ ਕਹਿੰਦੇ ਨੇ ਜਿਹੜਾ ਦਿਲ ਤੇ ਹੋਵੇ ਜ਼ੁਬਾਨ ਤੇ ਆ ਜਾਂਦਾ ਹੈਗਾ, ਕਿਤੇ ਉਹ ਤੇ ਨਹੀਂ ਸੁਸ਼ੀਲ ਕੁਮਾਰ ਰਿੰਕੂ ਸਾਹਿਬ ਦੇ ਨਾਲ ਹੋ ਗਿਆ। ਇਹ ਜਿਹੜੀ ਸਥਿਤੀ ਆ ਲੱਗਦਾ ਇੱਕ ਦੋ ਦਿਨ 'ਚ ਜਿਹੜੀ ਆ ਉਹ ਸਪਸ਼ਟ ਹੋ ਜਾਊਗੀ।